ਜਿਹੜੇ ਬੱਚੇ, ਭੈਣਾਂ, ਵੀਰ ਪੀਜ਼ਾ ਖਾਣ ਦੇ ਸ਼ੌਕੀਨ ਆ ਤੇ ਉਹ ਅੱਜ ਆਪਣੀ ਵੀਡੀਓ ਪੂਰੀ ਦੇਖਿਓ ਜੀ। ਆਪਾਂ ਬਣਾ ਰਹੇ ਹਾਂ ਜੀ ਗੋਭੀ ਦਾ ਪੀਜ਼ਾ, ਜਿਹੜਾ ਕਿ ਆਪਾਂ ਤਵੇ ਤੇ ਤਿਆਰ ਕਰਨਾ ਹੈਗਾ। ਘਰੇ ਆਪਣੇ ਕਈਆਂ ਦੇ ਕੋਈ ਫੈਸਿਲਿਟੀ ਨਹੀਂ ਹੁੰਦੀ, ਜਿਵੇਂ ਓਵਨ, ਮਾਈਕ੍ਰੋਵੇਵ ਹੋ ਗਿਆ ਜੀ, ਨਹੀਂ ਹੁੰਦੀ ਹੈਗੀ, ਤਾਂ ਆਪਾਂ ਤਵੇ ਤੇ ਪੀਜ਼ਾ ਕਿਵੇਂ ਤਿਆਰ ਕਰਨਾ, ਉਹ ਵੀ ਗੋਭੀ ਦਾ, ਜਿਹੜਾ ਕਿ ਆਪਾਂ ਨੂੰ ਕੋਈ ਨੁਕਸਾਨ ਨਾ ਕਰੇ, ਫਾਇਦਾ ਕਰੇ। ਜਿਹੜੀਆਂ ਮੇਰੀਆਂ ਭੈਣਾਂ, ਮੇਰੇ ਵੀਰ ਡਾਈਟ ਕਰ ਰਹੇ ਆ, ਉਹਨਾਂ ਵਾਸਤੇ ਵੀ ਬਹੁਤ ਚੰਗਾ। ਆਪਾਂ ਇਸ ਤਰ੍ਹਾਂ ਜੀ ਇਹਦੇ ਸਲਾਈਸ ਕੱਟ ਲੈਣੇ ਨੇ। ਸਭ ਤੋਂ ਪਹਿਲਾਂ ਆਪਾਂ ਇਹਦੇ ਸਲਾਈਸ ਕੱਟ ਲਏ ਜੀ। ਆਪਾਂ ਇਹਦੀਆਂ ਜਿਵੇਂ ਚਪੇੜਾਂ ਜਿਹੀਆਂ ਬਣਾ ਲਈਆਂ ਉਹ, ਤੇ ਦੂਜੇ ਪਾਸੇ ਆਪਾਂ ਪਾਣੀ ਰੱਖ ਦੇਣਾ ਜੀ ਥੋੜ੍ਹਾ ਜਿਹਾ। ਥੋੜ੍ਹੇ ਜਿਹੇ ਚਿਰ ਇਹਨੂੰ ਗਰਮ ਪਾਣੀ ਦੇ ਵਿੱਚ ਰੱਖਣਾ ਤਾਂ ਕਿ ਇਹ ਥੋੜ੍ਹਾ ਜਿਹਾ ਨਾ ਪੋਲੇ ਹੋ ਜਾਣ। ਜ਼ਿਆਦਾ ਪਾਣੀ ਨਹੀਂ ਇਹਨੂੰ ਉਬਾਲਣਾ ਜ਼ਿਆਦਾ, 5 ਕੁ ਮਿੰਟ ਬਸ। ਇਹਨੂੰ ਜਦੋਂ ਪਾਣੀ ਉਬਲਣ ਜੇ ਲੱਗ ਗਿਆ ਨਾ, ਤੇ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਇੱਕ ਵਾਰੀ 5 ਕੁ ਮਿੰਟ ਤੁਸੀਂ ਇਹਨਾਂ ਨੂੰ ਉਬਾਲੋ। ਜ਼ਿਆਦਾ ਉਬਾਲਾਂਗੇ ਤਾਂ ਫਿਰ ਇਹ ਗਲ ਜੇ ਜਾਂਦੇ, ਫਿਰ ਸਵਾਦ ਨਹੀਂ ਬਣਦਾ। ਤੇ ਉਧਰੋਂ ਦੂਜੇ ਪਾਸੇ ਆਪਾਂ ਇਹਨੂੰ ਕੀ ਕਰਨਾ ਜੀ, ਕੱਢ ਲੈਣਾ ਹੈਗਾ। ਆਪਾਂ ਜਿਹੜਾ ਫੁੱਲ ਰੱਖਿਆ ਸੀਗਾ ਵਿੱਚ, ਇਹਨੂੰ ਕੱਢ ਲੈਣਾ। ਦੇਖੋ, ਸਾਬਤੇ ਦਾ ਸਾਬਤਾ ਇਹ ਵਿੱਚੋਂ ਨਿਕਲਿਆ ਆ, ਜਾਣੀ ਕਿ ਇਹਨੂੰ ਕੋਈ ਟਾਈਮ ਨਹੀਂ ਲੱਗਿਆ ਹੈਗਾ, ਹੈ ਨਾ, 5 ਮਿੰਟ ਲੱਗੇ ਆ। ਬਹੁਤ ਹੀ ਛੇਤੀ ਤਿਆਰ ਹੁੰਦਾ ਜੀ ਤੇ ਬਹੁਤ ਹੀ ਸਵਾਦਿਸ਼ਟ। ਜਦੋਂ ਤੁਸੀਂ ਇੱਕ ਵਾਰੀ ਇਹ ਬਣਾ ਲਿਆ ਨਾ, ਤਾਂ ਮੁੜ ਕੇ ਜਦੋਂ ਤੁਹਾਡਾ ਪੀਜ਼ਾ ਖਾਣ ਨੂੰ ਜੀ ਕਰੂਗਾ, ਤੁਸੀਂ ਗੋਭੀ ਦਾ ਹੀ ਪੀਜ਼ਾ ਬਣਾਓਗੇ। ਦੂਜਾ ਆਹ ਡਬਲ ਰੋਟੀਆਂ ਜਿਹੀਆਂ ਵਾਲਾ ਨਹੀਂ ਤੁਹਾਨੂੰ ਚੰਗਾ ਲੱਗਣਾ। ਆਪਾਂ ਇਹਦੇ ਉੱਤੇ ਲਾਤਾ ਜੀ ਘਿਓ ਇੱਕ ਪਾਸੇ, ਠੀਕ ਹੈ ਜੀ। ਪਹਿਲਾਂ ਆਪਾਂ ਇੱਕ ਪਾਸੇ ਇਹਦੇ ਘਿਓ ਲਾ ਦੇਣਾ। ਆਹ ਘਿਓ ਲਾ ਕੇ ਆਪਾਂ ਇਹਨੂੰ ਤਿਆਰ ਕਰ ਲੈਣਾ ਤੇ ਫਿਰ ਆਪਾਂ ਇਹਨੂੰ ਤਵੇ ਤੇ ਘਿਓ ਲਾ ਦੇਣਾ ਜੀ, ਜਿਹੜਾ ਵੀ ਇਹ ਮਤਲਬ ਥੱਲਿਓਂ ਇਹ ਤਿਆਰ ਹੋ ਜੇ ਤੇ ਜਲੇ ਨਾ, ਕਿਉਂਕਿ ਤਵੇ ਦੇ ਉੱਤੇ ਬਣਾਉਂਦੇ ਆ। ਜੇ ਆਪਾਂ ਮਾਈਕ੍ਰੋਵੇਵ 'ਚ ਬਣਾਉਂਦੇ ਆ ਤਾਂ ਉਹ ਤਾਂ ਵੈਸੇ ਹੀ ਮਤਲਬ ਰੋਸਟ ਹੋ ਜਾਂਦਾ ਹੁੰਦਾ। ਆਹ ਲਓ ਜੀ, ਆਪਾਂ ਇਹਦੇ ਉੱਪਰ ਧਰਤਾ। ਧਰ ਕੇ ਆਪਾਂ ਜਿਹੜਾ ਮਤਲਬ ਕਿ ਪਾਸਾ ਉਹ ਸੀਗਾ ਆਪਣਾ ਘਿਓ ਲੱਗਿਆ ਹੋਇਆ ਸੀ, ਉਹ ਉੱਪਰਲੇ ਪਾਸੇ ਕਰ ਲਿਆ। ਆਹ ਲਓ ਜੀ, ਆਪਾਂ ਧਰਤਾ ਤੇ ਹੁਣ ਆਪਾਂ ਇਹਦੇ ਉੱਤੇ ਕੀ ਪਾਉਣਾ ਹੈਗਾ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਰਹੋ। ਤੇ ਵੀਡੀਓ ਤੁਹਾਨੂੰ ਮੇਰੀਆਂ ਕਿਵੇਂ ਲੱਗਦੀਆਂ, ਚੰਗੀਆਂ ਲੱਗਦੀਆਂ, ਪਲੀਜ਼ ਮਿੱਠੇ ਮਿੱਠੇ ਕਮੈਂਟ ਜ਼ਰੂਰ ਕਰਿਆ ਕਰੋ। ਆਹ ਲਓ ਜੀ, ਆਪਾਂ ਹੁਣ ਇਹਦਾ ਪਾਸਾ ਥੱਲ ਦੇਣਾ। ਆਹ ਦੇਖੋ, ਰੜ ਗਿਆ ਨਾ ਇਹ। ਦੇਖੋ, ਰੜਿਆ ਕਿੱਡਾ ਸੋਹਣਾ ਬਣਿਆ ਹੈਗਾ। ਦੋਨੇ ਪਾਸਿਆਂ ਤੋਂ ਇਹ ਤਿਆਰ ਹੋ ਗਿਆ। ਇੱਕ ਪਾਸੇ ਤੋਂ ਤਿਆਰ ਹੋ ਗਿਆ ਦੋਨੇ ਪੀਸ ਇਹਦੇ, ਹੁਣ ਇਹ ਦੂਜੇ ਪਾਸੇ ਤਿਆਰ ਹੋਊਗਾ। ਆਪਾਂ ਕੀ ਕਰਨਾ ਜੀ, ਕਾਲੀਆਂ ਮਿਰਚਾਂ ਪਾ ਦੇਣੀਆਂ, ਪਾਊਡਰ ਪਾ ਦੇਣਾ ਕਾਲੀਆਂ ਮਿਰਚਾਂ ਦਾ। ਜ਼ਿਆਦਾ ਇਹ 'ਚ ਤੜਕ ਫੜਕ ਮਸਾਲੇ ਨਹੀਂ ਪਾਉਣੇ, ਕਿਉਂਕਿ ਜ਼ਿਆਦਾ ਵੀ ਫਿਰ ਇਹ ਵਧੀਆ ਨਹੀਂ ਲੱਗਦਾ ਹੈਗਾ। ਇਹ ਤਾਂ ਹਲਕੇ ਮਸਾਲਿਆਂ ਨਾਲ ਹੀ ਠੀਕ ਲੱਗੂਗਾ। ਜ਼ਿਆਦਾ ਆਪਾਂ ਇਹਦੇ 'ਚ ਕੁਝ ਨਹੀਂ ਪਾਉਣਾ। ਡਾਈਟ ਵਾਲਿਆਂ ਵਾਸਤੇ ਤਾਂ ਬਹੁਤ ਹੀ ਚੰਗਾ ਜੀ। ਉੱਤੇ ਥੋੜ੍ਹਾ ਜਿਹਾ ਇਹਦੇ ਤੇ ਕਾਲਾ ਨਮਕ ਪਾ ਦਿਓ ਜੀ, ਕਾਲਾ ਨਮਕ ਭੁੱਕ ਦਿਓ ਇਹਦੇ ਉੱਤੇ ਥੋੜ੍ਹਾ ਜਿਹਾ। ਤੇ ਹੁਣ ਆਪਾਂ ਕੀ ਕਰਨਾ ਜੀ, ਇਹ ਚੀਜ਼ ਪਾ ਦੇਣਾ ਇਹਦੇ ਉੱਤੇ, ਠੀਕ ਹੈ ਜੀ। ਇਹਦੇ ਉੱਤੇ ਆਪਾਂ ਚੀਜ਼ ਪਾ ਦੇਣਾ ਹੈਗਾ ਤੇ ਆਹ ਦੇਖੋ, ਤੁਸੀਂ ਇਹਨੂੰ ਉੱਪਰੋਂ ਸਾਰੇ ਨੂੰ ਭਰ ਦਿਓ ਚੰਗੀ ਤਰ੍ਹਾਂ, ਫਿਰ ਦੇਖਿਓ ਇਹਦਾ ਟੇਸਟ ਬਣਦਾ। ਤੇ ਤੁਸੀਂ ਕਿੱਥੋਂ ਕਿੱਥੋਂ ਬੋਲਦੇ ਹੋ ਤੇ ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਠੀਕ ਹੈ ਜੀ। ਆਹ ਲਓ ਜੀ, ਆਪਾਂ ਹੁਣ ਕੀ ਕੀਤਾ ਜੀ, ਉੱਤੋਂ ਦਿੱਤਾ ਢੱਕ ਇਹਨੂੰ।
ਢੱਕ ਕੇ। ਤੇ ਆਹ ਦੇਖੋ, ਜਦੋਂ ਆਪਾਂ ਇਹਨੂੰ ਢੱਕ ਕੇ ਚੱਕਿਆ ਤੇ ਇਹ ਹੋ ਗਿਆ ਜੀ ਤਿਆਰ, ਉੱਤੇ ਸਾਰਾ ਇਹਦੇ ਆਹ ਪਗਰ ਗਿਆ। ਤੇ ਆਹ ਲਓ ਜੀ, ਆਪਾਂ ਪੀਸ ਕੱਢ ਲੈਣੇ ਨੇ ਜੀ ਹੁਣ ਪਲੇਟ ਦੇ ਵਿੱਚ। ਠੀਕ ਹੈ ਜੀ, ਆਹ ਲਓ ਜੀ, ਆਪਾਂ ਪੀਸ ਕੱਢ ਲਏ ਆਪਣੀ ਪਲੇਟ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਇਹਦੇ ਉੱਤੇ ਫੇਰ ਇਹਦੀ ਤਿਆਰੀ ਕਰ ਦੇਣੀ ਹੈ। ਸੁਰਖੀ ਬਿੰਦੀ ਆਪਾਂ ਇਹਦੇ ਤੇ ਥੋੜ੍ਹੀ ਜਿਹੀ ਫੇਰ ਲਾ ਦੇਣੀ ਹੈ, ਜਿਹੜਾ ਕਿ ਇਹ ਸੋਹਣਾ ਵੀ ਲੱਗੇ ਤੇ ਖਾਣ ਦੇ ਵਿੱਚ ਇਹ ਸਵਾਦ ਵੀ ਲੱਗਿਆ। ਲਓ ਜੀ, ਆਪਾਂ ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਉੱਤੇ ਹੋਰ ਭੁੱਕਤੀਆਂ ਤੇ ਮਾੜਾ ਜਿਹਾ ਨੂਣ, ਤੇ ਇਹ ਤੇ ਲੱਗ ਗਈ ਜੀ ਸੁਰਖੀ ਬਿੰਦੀ। ਆਪਾਂ ਕਰ ਲਿਆ ਤਿਆਰ ਇਹਨੂੰ ਤੇ ਆਪਾਂ ਹੁਣ ਇਹਨੂੰ ਟੇਸਟ ਨਾਲ, ਵਧੀਆ ਸਵਾਦ ਦੇ ਨਾਲ ਖਾਵਾਂਗੇ ਜੀ। ਆਹ ਲਓ ਜੀ, ਆਪਾਂ ਹੁਣ ਥੋੜ੍ਹਾ ਥੋੜ੍ਹਾ ਕੱਟ ਵੀ ਲਈਏ, ਜਿਹੜਾ ਇਹ ਆਪਾਂ ਨੂੰ ਚੱਕਣਾ ਸੌਖਾ ਹੋ ਜੇ, ਜਿਹੜਾ ਕੋਈ ਖਾਊਗਾ ਅਗਲਾ ਔਖਾ ਨਾ ਹੋਵੇ, ਹੈ ਨਾ। ਸਭ ਤੋਂ ਪਹਿਲਾਂ ਆਪਾਂ ਆਪ ਕਰਾਂਗੇ ਟੇਸਟ, ਫਿਰ ਦੂਜਿਆਂ ਨੂੰ ਦੇਵਾਂਗੇ, ਕਿਉਂਕਿ ਕਈ ਵਾਰੀ ਵੰਡਣ ਵਾਲੇ ਦੇ ਪੱਲੇ ਕੁਛ ਵੀ ਨਹੀਂ ਰਹਿ ਜਾਂਦਾ। ਆਹ ਲਓ ਜੀ, ਆਹ ਬਣ ਗਿਆ ਪੀਸ ਵਧੀਆ ਤੇ ਆਪਾਂ ਇਹ ਚੱਕ ਕੇ ਖਾ ਕੇ ਦੇਖਦੇ ਹਾਂ। ਤੇ ਤੁਹਾਨੂੰ ਆਪਣਾ ਗੋਭੀ ਦਾ ਪੀਜ਼ਾ ਬਣਾਇਆ ਹੋਇਆ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਮੈਂ ਓਨੇ ਇਹਨੂੰ ਖਾ ਲਾਂ ਤੇ ਟੇਸਟ ਕਰ ਲਾਂ ਇਹਦਾ। ਆਹ ਲਓ ਜੀ, ਆਪਾਂ ਲੱਗ ਗਏ ਖਾਣ ਇਹਨੂੰ। ਤੇ ਆਹ ਨਾ ਇਹਦਾ ਸਾਰਾ ਕੁਛ ਪਗਰ ਕੇ ਆਹ ਪਨੀਰ ਪਨੂਰ ਜਿਹਾ ਜਿਹੜਾ ਆਪਾਂ ਚੀਜ਼ ਚੂਜ਼ ਪਾਇਆ ਸੀਗਾ, ਸਾਰਾ ਹੋ ਗਿਆ ਤਿਆਰ। ਤੇ ਇਹ ਹੈ ਜੀ ਦੇਸੀ ਪੀਜ਼ਾ।